ਨਗਰ ਨਿਗਮ ਅੰਮ੍ਰਿਤਸਰ ਦੇ ਵੱਖ-ਵੱਖ ਵਿਭਾਗਾਂ ਵੱਲੋਂ ਸਫਾਈ ਅਭਿਆਨ ਦੇ ਨੌਵੇਂ ਦਿਨ ਵੀ ਘਿਓ ਮੰਡੀ ਚੌਂਕ, ਸ਼ੇਰਾ ਵਾਲਾ ਗੇਟ, ਮਾਹਨ ਸਿੰਘ ਗੇਟ ਅਤੇ ਬੱਸ ਸਟੈਂਡ ਦੇ ਆਲੇ-ਦੁਆਲੇ ਕਾਰਵਾਈਆਂ ਕੀਤੀਆਂ ਗਈਆਂ, ਜਿਸ ਵਿੱਚ ਨਿਗਮ ਦੇ ਸਿਵਲ, ਓ ਐਂਡ ਐਮ ਵਿਭਾਗ, ਇਸਟੇਟ ਵਿਭਾਗ, ਵਿਗਿਆਪਨ ਵਿਭਾਗ, ਬਾਗਬਾਨੀ ਵਿਭਾਗ ਅਤੇ ਸਟਰੀਟ ਲਾਈਟ ਵਿੰਗ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਅਭਿਆਨ ਵਿੱਚ Focal Point Industrial Welfare Association, Fini Loop Association, New Amritsar ਰਿਹਾਇਸ਼ੀ ਵੈਲਫੇਅਰ ਐਸੋਸੀਏਸ਼ਨ, ਇੱਕ ਜੋਤ ਲੰਗਰ ਸੇਵਾ ਸੁਸਾਇਟੀ, ਮਕਬੂਲਪੁਰਾ ਮਹਿਤਾ ਚੌਂਕ Road Welfare Society, City Centre Hotel Association ਬੜੇ ਹੀ ਵੱਡੇ ਪੱਧਰ ਤੇ ਆਪਣਾ ਯੋਗਦਾਨ ਪਾਇਆ। ਇਸ ਅਭਿਆਨ ਦੌਰਾਨ ਸਿਹਤ ਅਫਸਰ ਡਾਕਟਰ ਕਿਰਨ, ਸਟੇਟ ਅਫਸਰ ਧਰਮਿੰਦਰਜੀਤ ਸਿੰਘ, ਨਿਗਰਾਨ engineer Sandeep Singh, C S O Ranjit Singh, C S I Vijay Gill ਅਤੇ ਬਾਕੀ ਟੀਮ ਦੇ ਮੈਂਬਰ ਹਾਜ਼ਰ ਸਨ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮਾਨਯੋਗ ਕਮਿਸ਼ਨਰ ਸਾਹਿਬ ਤੇ ਮਾਨਯੋਗ ਐਡੀਸ਼ਨਲ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਪਿਛਲੇ ਅੱਠ ਦਿਨ ਤੋਂ ਗੋਲਡਨ ਗੇਟ ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ ਤੱਕ ਦਾ ਸਫਾਈ ਅਭਿਆਨ ਚੱਲ ਰਿਹਾ ਹੈ, ਜਿਹਦੇ ਇਸ ਅਭਿਆਨ ਵਿੱਚ ਅਲੱਗ-ਅਲੱਗ ਕਾਰਪੋਰੇਸ਼ਨ ਦੀਆਂ ਟੀਮਾਂ, ਜਿਵੇਂ ਮਲਬਾ ਚੁੱਕਣ ਦਾ ਕੰਮ ਹੈ ਜਾਂ ਸਫਾਈ ਦਾ ਕੰਮ ਹੈ ਜਾਂ ਐਂਟੀ ਐਨਕਰੋਚਮੈਂਟ ਜਿਹੜੀ ਡਰਾਈਵ ਚਲਾਈ ਜਾ ਰਹੀ ਹੈ ਅਤੇ ਹੋਰ ਵੀ ਜਿਹੜੇ ਅਲੱਗ-ਅਲੱਗ ਹੋਰਟੀਕਲਚਰ ਦਾ ਕੰਮ ਹੈ, ਇਹ ਸਾਰੇ ਕੰਮ ਕੀਤੇ ਜਾ ਰਹੇ ਨੇ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਘਿਓ ਮੰਡੀ ਦੇ ਬਾਹਰ। ਇੱਥੋਂ ਅਸੀਂ ਅ, ਦਰਬ- ਅ, ਬੱਸ ਸਟੈਂਡ ਦੇ ਆਲੇ ਦੁਆਲੇ ਦਾ ਜਿੰਨਾ ਵੀ ਏਰੀਆ ਹੈ, ਉੱਥੇ ਸਾਫ਼ ਸਫਾਈ ਦਾ ਕੰਮ ਜਾਂ ਕੋਈ ਮਲਬਾ ਪਿਆ ਹੈ ਜਾਂ ਕੋਈ ਕਿਸੇ ਨੇ ਕੋਈ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਇਨਕਰੋਚਮੈਂਟ ਹੈ ਜਾਂ ਹੋਰ ਕਾਰਪੋਰੇਸ਼ਨ ਦੇ ਜਿਹੜੇ ਅਲੱਗ-ਅਲੱਗ ਟੀਮਾਂ ਦੇ ਕੰਮ ਨੇ, ਹੋਰਟੀਕਲਚਰ ਦਾ ਕੰਮ ਹੈ, ਉਹਨੂੰ ਕੀਤਾ ਜਾਏਗਾ ਤਾਂ ਜੋ ਸ਼ਹਿਰ ਦੀ ਦਿੱਖ ਨੂੰ ਹੋਰ ਵੀ ਵਧੀਆ ਬਣਾਇਆ ਜਾ ਸਕੇ।
ਮਾਨਯੋਗ ਕਮਿਸ਼ਨਰ ਅਤੇ ਮੇਅਰ ਸਾਹਿਬ ਦੇ ਹੁਕਮਾਂ ਅਨੁਸਾਰ ਸ਼ਹਿਰ 'ਚ ਅ, ਸਫਾਈ ਦਾ ਅਭਿਆਨ ਸ਼ੁਰੂ ਕੀਤਾ ਗਿਆ ਹੈ। ਉਸੇ ਤਹਿਤ ਸਾਡੇ ਸਟੇਟ ਵਿਭਾਗ ਵੱਲੋਂ ਪਿਛਲੇ ਸੱਤਾਂ ਅੱਠਾਂ ਦਿਨਾਂ ਤੋਂ ਲਗਾਤਾਰ ਕੰਮ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਸਾਡੀ ਕਾਰਵਾਈ ਹੈਗੀ ਹੈ ਆਪਣਾ ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਤੇ ਅਸੀਂ ਬੱਸ ਸਟੈਂਡ ਜਾਣਾ, ਬੱਸ ਸਟੈਂਡ ਦੇ ਆਸਾ ਪਾਸਾ ਸਾਰਾ ਸਾਫ਼ ਕਰਨਾ। ਉੱਥੇ ਸਾਡੇ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਸਾਰੇ ਰੇਹੜੀਆਂ ਫੜੀਆਂ ਵਾਲਿਆਂ ਨੂੰ ਪਹਿਲਾਂ ਹੀ ਮੈਸੇਜ ਲਾ ਦਿੱਤਾ ਗਿਆ ਸੀ ਔਰ ਅੱਜ ਵੀ ਅਸੀਂ ਉਹਨਾਂ ਨੂੰ ਸਾਰੀ ਸਫਾਈ ਕਰਾਵਾਂਗੇ, ਉਹਨਾਂ ਨੂੰ ਸਮਝਾਵਾਂਗੇ, ਰੇਹੜੀਆਂ ਸਾਈਡ ਤੇ ਕਰਕੇ ਲਗਾਵਾਂਗੇ। ਉੱਥੇ ਵੈਂਡਿੰਗ ਜ਼ੋਨ ਬਣੇ ਹੋਏ ਨੇ, ਉਹਨਾਂ ਨੂੰ ਵੈਂਡਿੰਗ ਜ਼ੋਨ ਵਿੱਚ ਕਨਵਰਟ ਕਰਾਂਗੇ ਔਰ ਅਸੀਂ ਸਾਡੀ ਪੂਰੀ ਆਸ਼ਾ ਕਿ ਅਸੀਂ ਇੱਕ ਦੋ ਦਿਨਾਂ ਤੱਕ ਬੱਸ ਸਟੈਂਡ ਦਾ ਆਸਾ ਪਾਸਾ ਜਿਹੜਾ ਬਿਲਕੁਲ ਸਾਫ਼ ਕਰ ਦੇਵਾਂਗੇ।
ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਦੇ ਵਿੱਚ ਸਾਫ਼ ਸਫਾਈ ਦੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦਾ ਬੁੱਧਵਾਰ ਨੂੰ ਨੌਵਾਂ ਦਿਨ ਸੀ। ਇਸ ਦੇ ਤਹਿਤ ਘਿਓ ਮੰਡੀ ਦੇ ਇਲਾਕੇ ਦੇ ਵਿੱਚ ਸਾਫ਼ ਸਫਾਈ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਜਿਹੜੇ ਪਿੱਲਰਾਂ ਦੇ ਉੱਤੇ ਨਾਜਾਇਜ਼ ਤੌਰ ਤੇ ਪੋਸਟਰ ਲਗਾਏ ਜਾਂਦੇ ਨੇ, ਉਹਨਾਂ ਨੂੰ ਵੀ ਉਤਾਰਿਆ ਗਿਆ ਹੈ। ਸੋ ਇਹਨਾਂ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਨਗਰ ਨਿਗਮ ਵੱਲੋਂ, ਜਿਹੜੇ ਕਿ ਸ਼ਹਿਰ ਨੂੰ ਗੰਦਾ ਕਰਦੇ ਨੇ। ਸੋ ਨਿਗਮ ਕਮਿਸ਼ਨਰ ਦਾ ਵੀ ਆਖਣਾ ਹੈ ਕਿ ਇਸ ਦੇ ਸੰਬੰਧ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ ਤੇ ਹੁਣ ਇਹ ਮੁਹਿੰਮ ਕਿੰਨੀ ਕੁ ਸਾਰਥਕ ਸਾਬਤ ਹੋਵੇਗੀ, ਇਹ ਦੇਖਣਾ ਹੋਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।